ਜਿਹੜੇ ਜ਼ਿਆਦਾ ਕੁਐਸਚਨ ਸੀ ਉਹ ਮਰਿਆਦਾ ਨਾਲ ਸੰਬੰਧਿਤ ਹੀ ਸੀਗੇ ਤੇ ਬਹੁਤ ਵਧੀਆ ਗੱਲਬਾਤ ਹੀ ਹੋਈ ਹੈ। ਤੇ 328 ਸਰੂਪਾਂ ਦਾ ਜਿਹੜਾ ਮਾਮਲਾ ਸੀਗਾ, ਜਿਹਦੀ ਅਕਾਲ ਤਖਤ ਸਾਹਿਬ ਵੱਲੋਂ ਪੜਤਾਲ ਕਰਵਾਈ ਗਈ ਸੀ, ਤੇ ਉਸ ਰਿਪੋਰਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਔਰ ਜ਼ਿਆਦਾ ਸਮਝ ਲਓ 80% ਉਹਨਾਂ ਨੇ ਮਰਿਆਦਾ ਸੰਬੰਧੀ ਹੀ ਜਾਣਕਾਰੀਆਂ ਹਾਸਲ ਕੀਤੀਆਂ ਸੀ।
ਤੇ 20% ਕੀ ਸੀ?
ਬਾਕੀ ਇਹ ਜਿਹੜੀ ਟੈਕਨੀਕਲ ਜਿਹੜੀ ਕੋਈ ਹੈਗੀ ਗੱਲਬਾਤ ਜਿਹੜੀ ਆ ਉਹ ਸੀ ਜੀ।
ਤੁਹਾਨੂੰ ਹੁਣ ਤੱਕ ਦੀ ਜਾਂਚ ਦੌਰਾਨ ਕੀ ਲੱਗਦਾ ਹੈ, ਜਿਹੜੇ 328 ਲਾਪਤਾ ਸਰੂਪ ਨੇ?
ਲਾਪਤਾ ਨਹੀਂ ਹੈ, ਮਤਲਬ ਜਿਹੜੇ 328 ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿਹੜੇ ਦਰਜ ਸੀਗੇ, ਲੇਕਿਨ ਸੱਚਖੰਡ ਪ੍ਰੈਸ ਦੇ ਵਿੱਚ ਜਿਹੜਾ ਸੱਚਖੰਡ ਹੈ ਉੱਥੇ ਉਸ 52 ਸਰੂਪ ਨਹੀਂ ਸੀਗੇ। ਕਿਉਂ ਨਹੀਂ ਸੀਗੇ? ਕਿਉਂਕਿ ਉਹਨਾਂ ਦੀਆਂ ਭੇਟਾਵਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਸੀ ਹੋਈਆਂ। ਉਹਨੂੰ ਲੈ ਕੇ ਇਹ ਮਾਮਲਾ ਬਣਿਆ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਨੀ ਕੁ ਗਲਤੀ ਜਿਹੜੀ ਹੈ ਜ਼ਰੂਰ ਹੈ ਕਿ ਉਹਨਾਂ ਨੂੰ ਉਸ ਵੇਲੇ ਜਿਹੜਾ ਗਬਨ ਸੀ ਉਹਦੀ ਰਿਕਵਰੀ ਲਈ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ।
ਅੱਛਾ, ਜਿਸ ਤਰ੍ਹਾਂ
ਤੁਸੀਂ ਜਾਂਚ ਵੀ ਕੀਤੀ ਸੀ, ਪਰ ਇਹ ਜਾਂਚ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਸੇ ਜਾਂਚ ਨੂੰ ਆਧਾਰ ਬਣਾ ਕੇ ਚੱਲ ਰਹੇ ਸੀ।
ਤੁਹਾਡੇ ਸਮੇਂ ਦੇ ਵਿੱਚ ਤੁਸੀਂ ਜਿਹੜੀ ਜਾਂਚ ਕੀਤੀ ਸੀਗੀ ਉਸ ਦੇ ਵਿੱਚ ਕੀ
ਇਹ ਉਹਨੂੰ ਆਧਾਰ ਬਣਾ ਕੇ ਚੱਲ ਰਹੇ ਆ ਜੀ, ਉਹਨੂੰ ਕੋਈ ਇਹਨਾਂ ਨੇ ਕੰਡਮ ਨਹੀਂ ਕੀਤਾ ਹੈ।
ਅੱਛਾ, ਜਿਸ ਤਰ੍ਹਾਂ ਜਥੇਦਾਰ ਸਾਹਿਬ, ਜਿਸ ਤਰ੍ਹਾਂ ਅੱਜ ਤੁਹਾਡੇ ਤੋਂ SIT ਤੁਹਾਡੇ ਸਵਾਲ ਜਵਾਬ ਕੀਤੇ ਹੈਗੇ ਆ, ਕਿਸ ਪ੍ਰਕਾਰ ਤੁਹਾਡੇ ਸਵਾਲ ਜਵਾਬ ਕੀਤੇ ਤੇ ਤੁਸੀਂ ਕਿਸ
ਨਹੀਂ, ਇਦਾਂ ਦੇ ਕੋਈ ਸਵਾਲ ਜਵਾਬ ਨਹੀਂ, ਬਸ ਕੁਝ ਜਾਣਕਾਰੀਆਂ ਸੀ ਉਹਨਾਂ ਨੇ ਲਈਆਂ ਹੈਗੀਆਂ, ਕਿਉਂਕਿ ਕਈ ਵਾਰੀ ਜਿਹੜੇ ਅਫੀਸਰਸ ਹੁੰਦੇ ਆ ਉਹਨਾਂ ਨੂੰ ਮਰਿਆਦਾ ਦੀ ਜਾਣਕਾਰੀ ਨਹੀਂ ਹੁੰਦੀ, ਲੇਕਿਨ ਸਾਡਾ ਫੀਲਡ ਹੈ, ਅਸੀਂ ਪ੍ਰਚਾਰਕ ਹਾਂ ਤੇ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਜੀ।
ਇਸ ਮੁੱਦੇ ਨੂੰ ਲੈ ਕੇ ਜਥੇਦਾਰ ਜੀ, ਇਸ ਮੁੱਦੇ ਨੂੰ ਲੈ ਕੇ ਪੋਲੀਟੀਕਲ ਬੜਾ ਜਿਹੜਾ ਹੈਗਾ।
ਰਾਜਨੀਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਦੋਨੇ ਧਿਰਾਂ ਹੀ ਰਾਜਨੀਤੀ ਕਰਨ ਦਾ ਯਤਨ ਕਰ ਰਹੀਆਂ, ਨਹੀਂ ਹੋਣੀ ਚਾਹੀਦੀ ਜੀ।
ਬਾਬਾ ਜੀ, ਲੱਗਦਾ ਨਹੀਂ ਕਿ ਵੀ ਜਿਸ ਤਰੀਕੇ ਦਾ ਸਮਾਂ ਚੱਲ ਰਿਹਾ ਹੈਗਾ ਔਰ ਇਸੇ ਨੂੰ ਪੋਲੀਟੀਕਲ ਦੇ ਆਧਾਰ ਦੇ ਉੱਤੇ ਹੀ ਸਾਰੀ ਚੀਜ਼ਾਂ ਨੂੰ ਜਾਂਚ ਤੇਜ਼ ਹੋਈ ਦੇਖਦੇ ਹੋ?
ਨਹੀਂ, ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਜੀ। ਪਰ ਮੰਦਭਾਗੀ ਗੱਲ ਹੈ, ਬਰਗਾੜੀ ਵਾਲਾ ਮੁੱਦਾ ਹੈ ਜਾਂ ਬੁਰਜ ਜਵਾਹਰ ਸਿੰਘ ਵਾਲਾ ਮਸਲਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਜਦੋਂ ਰਾਜਨੀਤੀ ਹੋਣ ਲੱਗ ਜਾਂਦੀ ਹੈ ਨਾ ਤੇ ਫਿਰ ਮਾਮਲਾ ਜਿਹੜਾ ਕਿਸੇ ਸਿਰੇ ਨਹੀਂ ਲੱਗਦਾ, ਉਹ ਅਧੂਰਾ ਰਹਿ ਜਾਂਦਾ ਜੀ।
ਕੀ ਲੱਗਦਾ ਜਦੋਂ ਲਾਪਤਾ ਹੋਏ ਸੀ ਉਸ ਸਮੇਂ ਰਾਜਨੀਤੀ ਹੋਈ ਹੈ?
ਅੱਛਾ, ਜਿਸ ਤਰ੍ਹਾਂ
ਇਹ ਬੁਰਜ ਜਵਾਹਰ ਸਿੰਘ ਵਾਲਾ ਨਹੀਂ, ਉਦੋਂ ਉਹਨੂੰ ਆਪਾਂ ਰਾਜਨੀਤੀ, ਉਹ SGPC ਦੀ ਜਿਹੜੀ ਹੈ ਇੱਕ ਕਿਸਮ ਦੀ ਮੈਂ ਸਮਝਦਾ ਉਸ ਵੇਲੇ ਅਣਗਹਿਲੀ ਹੈ ਕਿ ਉਹਨਾਂ ਨੂੰ ਉਸੇ ਵੇਲੇ ਪੁਲਿਸ ਕਾਰਵਾਈ ਲਈ ਜਿਹੜਾ ਉਹ ਹੱਥ ਅੱਗੇ ਵਧਾ ਦੇਣਾ ਚਾਹੀਦਾ ਸੀ।
ਨਹੀਂ, ਜੋ ਸਰੂਪ।
ਜਦੋਂ ਸਿੱਖ ਸੰਗਤਾਂ ਮੰਗ ਕਰਦੀਆਂ ਸੀ ਕਿ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਸਪੈਂਡ ਕਰਕੇ ਨਾ ਸਾਰਿਆ ਜਾਵੇ। ਫਰਜ਼ ਕਰੋ ਵੀ ਕੋਈ ਕਿਸੇ ਮਹਿਕਮੇ ਦੇ ਵਿੱਚ ਕੋਈ 10 ਲੱਖ ਦਾ ਗਬਨ ਕਰ ਜਾਂਦਾ ਤੇ ਉਹਦੇ ਤੋਂ 10 ਲੱਖ ਦੀ ਰਿਕਵਰੀ ਲਈ ਮਹਿਕਮਾ ਪੁਲਿਸ ਕੋਲ ਤਾਂ ਜਾਂਦਾ ਹੀ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਾ ਚਾਹੀਦਾ ਸੀ।
ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਜਥੇਦਾਰ, ਤੁਸੀਂ ਹਮੇਸ਼ਾ SGPC ਨੂੰ ਰਾਜਨੀਤੀ ਨਾਲ ਜੋੜਿਆ ਗਿਆ ਵੀ ਰਾਜਨੀਤਿਕ ਲੀਡਰਾਂ ਦੀ SGPC ਉਹਨਾਂ ਦੀ ਪਾਰਟੀ ਦੇ ਪ੍ਰਧਾਨ ਚੁਣੇ ਜਾਂਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲੋਂ ਸਰਵਉੱਚ ਜਿਹੜਾ ਪਦਵੀ ਰੱਖਦਾ ਸਿਧਾਂਤਕ ਤੌਰ ਦੇ ਉੱਤੇ, ਪਰ ਹਕੀਕਤ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੌਣਾ ਬਣਾ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਸੁਪਰ ਸ਼ਕਤੀਮਾਨ ਬਣ ਗਿਆ ਔਰ ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਥੱਲੇ ਕਰ ਦਿੱਤਾ ਗਿਆ। ਇਹ ਚੀਜ਼ਾਂ ਸਿੱਖ ਧਰਮ ਦੇ ਵਿੱਚ ਸੀ ਨਹੀਂ ਕਦੇ, ਹੁਣ ਹੋਣ ਲੱਗੀਆਂ, ਇਸੇ ਕਰਕੇ ਸ਼ਾਇਦ ਸਾਨੂੰ ਆ ਤਰਾਸਦੀਆਂ ਝੱਲਣੀਆਂ ਪੈ ਰਹੀਆਂ।
ਜਥੇਦਾਰ ਸਾਹਿਬ ਜੀ, ਜਿਸ ਤਰ੍ਹਾਂ ਜਥੇਦਾਰ ਸਾਹਿਬ ਜੀ।
ਸਰ, ਤੁਸੀਂ ਕੋਈ ਸੁਝਾਅ ਦੇਣਾ ਚਾਹੋਗੇ SGPC ਜਾਂ ਪੰਜਾਬ ਸਰਕਾਰ ਨੂੰ ਕਿਸੇ?
ਮੈਂ ਇਹੋ ਕਹਿਣਾ ਚਾਹੁੰਦਾ ਕਿ SGPC ਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ ਹੈਗਾ। ਵੈਸੇ ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਸਹਿਯੋਗ ਦਿਓ, ਦੇਣਾ ਚਾਹੀਦਾ ਜੀ।
ਜਿਸ ਕਿਸਮ ਦੇ ਰਿਕਾਰਡ ਦੀ ਇਹ ਮੰਗ ਕਰਦੇ ਨੇ, ਉਹਨਾਂ ਨੂੰ ਰਿਕਾਰਡ ਜਿਹੜਾ ਪ੍ਰੋਵਾਈਡ ਕਰਾਉਣਾ ਚਾਹੀਦਾ ਜੀ।
ਅੱਛਾ ਹਰਪ੍ਰੀਤ ਜੀ, ਜਿਸ ਤਰ੍ਹਾਂ ਸਰਕਾਰ ਦਾ ਸਮਾਂ ਥੋੜਾ ਰਹਿ ਗਿਆ, 27 ਦੇ ਵਿੱਚ ਲੋਕ ਫਿਰ ਚੋਣਾਂ ਹੋਣੀ ਵਿਧਾਨ ਸਭਾ, ਤੁਹਾਨੂੰ ਲੱਗਦਾ ਵੀ ਇਹ ਸਾਰਾ ਮਾਮਲਾ ਪੂਰਾ ਹੋ ਜਾਊਗਾ ਜਾਂ ਜਾਂਚ ਪੂਰੀ ਹੋ ਜਾਊਗੀ?
ਜਿੱਥੇ ਰਾਜਨੀਤੀ ਹੋ ਜੇ, ਉੱਥੇ ਕਦੇ ਮਾਮਲਾ ਪੂਰਾ ਥੋੜੀ ਹੁੰਦਾ ਹੁੰਦਾ ਜੀ।